ਜਾ ਰਿਹਾ ਹੈਗਾ ਸਾਲਾਨਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜੈ ਬਾਪੂ ਲਾਲ ਬਾਦਸ਼ਾਹ ਸਰਕਾਰ। ਇਸ ਨਗਰੀ ਦੀ ਖੈਰ ਹੋਵੇ ਜਿੱਥੇ ਐਡੇ ਐਡੇ ਦਰਵੇਸ਼, ਐਡੇ ਐਡੇ ਪੀਰ ਫਕੀਰਾਂ ਨੇ ਇਹਨੂੰ ਮੁਕਾਮ ਬਣਾਇਆ, ਆਪ ਮੁਕੀਮ ਹੋਏ। ਸਾਰੀ ਦੁਨੀਆ 'ਚ ਫੈਜ਼ ਇਸ ਸ਼ਹਿਰ ਤੋਂ ਮਿਲਿਆ। ਇਹ ਜੋ ਦਰਬਾਰ ਹੈ ਬਾਪੂ ਲਾਲ ਬਾਦਸ਼ਾਹ ਸਰਕਾਰ ਦਾ, ਇਹ 42ਵਾਂ ਮੇਲਾ ਆ। 42 ਸਾਲ ਹੋ ਗਏ, 42 ਇਅਰਸ। ਔਰ ਬਾਪੂ ਜੀ ਆਪਣੀ ਹਯਾਤੀ ਵਿੱਚ, ਉਮਰ ਵਿੱਚ ਆਪ ਖੁਦ ਆਪਣੇ ਹੱਥਾਂ ਨਾਲ ਇਹ ਮੇਲਾ ਸਟਾਰਟ ਕਰ ਗਏ ਸੀ। ਇਸ ਜਗ੍ਹਾ ਦੀ ਜਾਂ ਇਸ ਮੇਲੇ ਦੀ ਖਾਸੀਅਤ ਇਹ ਹੈ ਕਿ ਜੋ ਵੀ ਸ਼ਖਸ ਆਉਂਦਾ ਹੈ, ਉਹਨੂੰ ਇਹ ਮਹਿਸੂਸ ਕਰਾਇਆ ਜਾਂਦਾ ਕਿ ਇਹ ਮੇਰੇ ਬਾਪੂ ਜੀ ਦਾ ਦਰਬਾਰ ਹੈ, ਯਾਨੀ ਮੇਰੇ ਬਾਪ ਦਾ ਦਰਬਾਰ ਹੈ। ਕਿਸੇ ਤਰ੍ਹਾਂ ਦਾ ਹੁਕਮ ਹਕੂਮਤ ਨਾ ਇੱਥੇ ਚੱਲੀ ਹੈ, ਜੇ ਕੋਸ਼ਿਸ਼ ਵੀ ਹੋਵੇ ਨਾ ਚੱਲਣੀ ਹੈ ਜੀ, ਨਾ ਮੇਰੀ, ਨਾ ਕਿਸੇ ਹੋਰ ਦੀ। ਇੱਥੇ ਸਿਰਫ ਇੱਕੋ ਹੀ ਬਾਦਸ਼ਾਹ ਆ, ਹੈੱਡ ਹੈ, ਬਾਪੂ ਲਾਲ ਬਾਦਸ਼ਾਹ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅੱਜ ਸਮਝ ਲਓ 17 ਤਰੀਕ ਹੋ ਗਈ ਹੈ, ਅੱਜ ਮਹਿੰਦੀ ਦੀ ਰਸਮ ਹੈ। ਕੱਲ੍ਹ 18 ਨੂੰ ਝੰਡੇ ਦੀ ਅਲਮ ਦੀ ਰਸਮ ਹੋਏਗੀ। ਤੁਸੀਂ ਯੂਟਿਊਬ 'ਚ ਦੇਖਿਆ ਹੋਏਗਾ, ਸ਼ਾਇਦ ਤੁਸੀਂ ਸ਼ੂਟ ਕੀਤਾ ਹੋਵੇ, ਜਦੋਂ ਪਹਿਲੀ ਵਾਰੀ ਇੱਥੇ ਝੰਡਾ ਚੜ੍ਹਿਆ ਤੇ ਪੂਰੀ ਦੁਨੀਆ ਤੋਂ, ਪੰਜਾਬ ਤੋਂ, ਪੂਰੇ ਇੰਡੀਆ ਤੋਂ, ਪਾਕਿਸਤਾਨ ਤੋਂ ਜਿਤਨੇ ਵੀ ਹਮ ਅਸਰ ਉਹਨਾਂ ਦੇ ਦਰਵੇਸ਼ ਸਨ, ਸੰਤ ਸਨ, ਵੱਡੇ ਵੱਡੇ ਸੰਤ, ਵੱਡੇ ਇਨ ਦਾ ਸੈਂਸ ਕਿ ਜਿਹੜੇ ਅੰਦਰ ਜਿਨ੍ਹਾਂ ਦੀ ਰਸਾਈ ਹੋਈ ਆ। ਵੱਡਾ ਨਾ ਕੋਈ ਦਰਬਾਰਾਂ ਨਾਲ ਹੁੰਦਾ, ਨਾ ਕੋਈ ਵੱਡਾ ਪਹਿਰਾਵੇ ਨਾਲ ਹੁੰਦਾ, ਫਕੀਰਾਂ ਨੂੰ ਫਕੀਰਾਂ ਦੀ ਸ਼ਨਾਖਤ ਹੁੰਦੀ। ਲੇਕਿਨ ਉਸ ਵੇਲੇ ਦੇ ਹਮ ਅਸਰ ਫਕੀਰ, ਜਿਤਨੇ ਸੰਤ ਸੀ, ਸੂਫੀ, ਜਿਤਨੇ ਫਕੀਰ ਸੀ ਉਸ ਟਾਈਮ, ਉਹਨਾਂ ਨੇ ਆ ਕੇ ਆਪਣੇ ਹੱਥ ਨਾਲ ਝੰਡਾ ਚੜ੍ਹਾਇਆ ਸੀ। ਤੇ ਕੱਲ੍ਹ ਉਹੀ ਰਸਮ ਉਹਨਾਂ ਦੇ ਸੇਵਾਦਾਰ ਸਾਰੇ ਕਰਨਗੇ ਰਲ ਕੇ। ਉਸ ਤੋਂ ਬਾਅਦ ਰਾਤ ਨੂੰ ਮਹਿਫਿਲ ਕਵਾਲੀ, ਸੂਫੀਆਨਾ ਕਲਾਮ, ਸਾਰੇ ਨਾਮਵਰ ਕਵਾਲ ਆਉਂਦੇ ਆ, ਬੜਾ ਮਜ਼ੇਦਾਰ ਮਾਹੌਲ ਹੁੰਦਾ ਹੈ। ਸੂਫੀਜ਼ਮ ਦਾ ਮਤਲਬ ਹੀ ਇਹ ਆ ਕਿ ਸਭ ਧਰਮਾਂ ਤੋਂ, ਹਰ ਤਰ੍ਹਾਂ ਦੀ ਕੱਟੜਤਾ ਤੋਂ, ਈਵਨ ਬਾਰਡਰ ਵੀ ਇਹਨੂੰ ਨਹੀਂ ਰੋਕ ਸਕਦਾ। ਇਹ ਸਾਰੀ ਧਰਤੀ ਲਈ ਜਿੰਨੀ ਵੀ ਇਸ ਪਲੈਨਟ 'ਚ ਉਹਦੀ ਕ੍ਰੀਏਸ਼ਨ ਆ, ਉਹਦੀ ਉੱਮਤ ਹੈ, ਉਹਦੀ ਮਖਲੂਕ ਹੈ, ਉਹਦੀ ਰਚਨਾ ਆ, ਉਹਦੀ ਸੰਗਤ ਆ, ਉਹਦੇ ਲਈ ਇਹ ਦੁਆ ਕਰਦੇ ਆ ਪੀਸ ਔਰ ਅਮਨ ਲਈ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 18, 19, 20, ਜਿਵੇਂ ਕਿ ਮੈਂ ਬੇਨਤੀ ਕੀਤੀ, ਕੱਲ੍ਹ ਝੰਡਾ, ਫਿਰ ਮਹਿਫਿਲ ਕਵਾਲੀ ਸ਼ਾਮ ਨੂੰ, ਪਰਸੋਂ ਸਾਰੇ ਨਾਮਵਰ ਪੰਜਾਬੀ ਗਾਇਕ ਆਪੋ ਆਪਣੇ ਬਹੁਤ ਸ਼ਾਨਦਾਰ, ਜਿਹੜੇ ਲੱਖਾਂ ਰੁਪਈਆ ਲੈ ਕੇ ਆਉਂਦੇ ਇੱਥੇ, ਤਾਂ ਆਪਣੇ ਆਪ ਹਾਜ਼ਰੀ ਦਿੰਦੇ, ਉਹਨਾਂ ਦੀ ਮਿਹਰਬਾਨੀ ਸਾਰਿਆਂ ਦੀ, ਤਸ਼ਰੀਫ ਲਿਆਉਣਗੇ। ਫਿਰ ਰਾਤ ਨੂੰ, ਫਿਰ ਉਸੇ ਰਾਤ ਨੂੰ ਪਰਸੋਂ ਬਾਕਾਇਦਾ ਮਹਿਫਿਲ ਕਵਾਲੀ ਹੋਏਗੀ, ਮਹਿਫਿਲ ਸਮਾਂ ਜਿਹਨੂੰ ਕਹਿੰਦੇ ਆ। ਉਸ ਤੋਂ ਬਾਅਦ ਅਗਲੇ ਦਿਨ ਪੂਰਾ ਦਿਨ ਫਿਰ ਮਸ਼ਹੂਰ ਆਰਟਿਸਟ ਗਾਉਣਗੇ। ਫਿਰ 3-4 ਵਜੇ ਚੱਦਰ ਦੀ ਰਸਮ ਹੋ ਕੇ ਆਪਣੇ ਵੱਲੋਂ ਅਸੀਂ ਕਹਿ ਦਿੰਦੇ ਹਾਂ ਕਿ ਵੀ ਸਾਰੇ ਭੈਣ ਭਾਈਆਂ ਦਾ ਧੰਨਵਾਦ। ਅਸੀਂ ਉਮੀਦ ਕਰਦੇ ਹਾਂ ਕਿ ਸਾਡੀਆਂ ਕਮੀਆਂ ਨੂੰ ਦਰਕਨਾਰ ਕਰਦੇ ਹੋਏ, ਫਰਾਮੋਸ਼ ਕਰਦੇ ਹੋਏ ਤੁਸੀਂ ਸ਼ਾਇਦ ਖੁਸ਼ ਜਾਓਗੇ ਆਪਣੇ ਘਰਾਂ ਨੂੰ। ਜੇ ਕੋਈ ਕਮੀ ਪੇਸ਼ੀ ਵੀ ਰਹਿ ਗਈ ਤੇ ਸੁਝਾਅ ਦੇ ਦੇਣਾ, ਅਗਲੀ ਵਾਰੀ ਉਹ ਨਹੀਂ ਰਹੇਗੀ।
ਸਾਈਂ ਜੀ, ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ?
ਪ੍ਰਸ਼ਾਸਨ ਬਹੁਤ ਕੰਸਰਨਡ ਹੈ ਜੀ। ਹੁਣੇ ਹੁਣੇ ਮੀਟਿੰਗ ਹੋ ਕੇ ਹਟੀ ਹੈ ਜੀ। ਉਹਦੇ ਵਿੱਚ ਹਰ ਡਿਪਾਰਟਮੈਂਟ ਤਸ਼ਰੀਫ ਲਿਆਏ ਹੈ। ਈਵਨ ਸੈਂਟਰ ਗਵਰਨਮੈਂਟ ਤੋਂ ਜਿਹੜੀ ਏਜੰਸੀ ਆਪਣਾ ਸਿਕਿਉਰਿਟੀ ਹੈ, ਉਹਨਾਂ ਦਾ ਵੀ ਸੀਨੀਅਰ ਆਫੀਸਰ ਸਾਹਿਬ ਆਏ, ਇੱਥੋਂ ਦੇ ਵੀ ਐਸਡੀਐਮ ਸਾਹਿਬ, ਜਿਤਨਾ ਵੀ ਪ੍ਰਸ਼ਾਸਨ ਜਿਹੜਾ ਸਿਸਟਮ ਨੂੰ ਸਾਰੇ ਨੂੰ ਚਲਾਉਂਦਾ, ਸਾਰੇ ਆਫੀਸਰ ਸਾਹਿਬਾਨ ਦੀ ਮੀਟਿੰਗ ਸੀ।
ਆਮ ਪਬਲਿਕ ਨੂੰ ਕੀ ਮੈਸੇਜ ਹੈ?
ਆਮ ਪਬਲਿਕ ਨੂੰ ਇਹੀ ਹੈ ਕਿ ਇੱਥੇ ਕੋਈ, ਦੇਖੋ, ਸਭ ਤੋਂ ਪਹਿਲਾਂ ਇਹ ਇੱਥੇ ਸ਼ੁਰੂ ਹੋਇਆ ਸੀ ਕੰਮ ਕਿ ਸਾਡੇ ਬੱਚਿਆਂ ਨੂੰ ਫੋਰਸਫੁਲੀ ਨਹੀਂ, ਧੱਕੇ ਨਾਲ ਨਹੀਂ, ਗਾਲੀ ਗਲੋਚ ਨਾਲ ਨਹੀਂ, ਕੁੱਟ ਮਾਰ ਕਰਕੇ ਨਹੀਂ, ਪਿਆਰ ਨਾਲ ਤੇ ਪ੍ਰਚਾਰ ਕਰਕੇ ਕਹਿਣਾ, ਪੁੱਤਰ, ਸੂਫੀਜ਼ਮ ਦਾ ਨਸ਼ਿਆਂ ਨਾਲ ਕੋਈ ਸੰਬੰਧ ਨਹੀਂ। ਤੁਸੀਂ ਦੇਖਿਆ ਹੋਵੇਗਾ, ਪਹਿਲੀ ਵਾਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ, ਪੰਜਾਬ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸਾਹਿਬ ਆਏ, ਤਿੰਨ ਵਾਈਸ ਚਾਂਸਲਰ, ਔਰ ਉਸ ਤੋਂ ਬਾਅਦ ਉੱਥੇ ਦੇ ਐਕਸਪਰਟਸ ਆਏ, ਪ੍ਰੋਫੈਸਰ ਸਾਹਿਬਾਨ, ਵਿਦਵਾਨ। ਇੱਥੇ ਸੈਮੀਨਾਰ ਕਰਵਾਇਆ ਗਿਆ ਤੇ ਨਸ਼ਿਆਂ ਦੇ ਖਿਲਾਫ। ਬੇਨਤੀ ਸਿਰਫ ਇਹੋ ਕੀਤੀ ਸੀ ਕਿ ਇਸ ਬਾਉਂਡਰੀ ਦੇ ਵਿੱਚ ਕੋਈ ਵੀ ਚੀਜ਼ ਇਸ ਤਰ੍ਹਾਂ ਦੀ ਇਸਤੇਮਾਲ ਨਾ ਕੀਤੀ ਜਾਵੇ, ਕਿਉਂਕਿ ਜੇ ਜੈ ਮਸਤਾਂ ਦੀ ਕਹਿਣਾ ਤੇ ਫਿਰ ਆਰਟੀਫਿਸ਼ਲ ਨਸ਼ੇ ਦੀ ਲੋੜ ਨਹੀਂ ਹੈ। ਉਹ ਫਿਰ ਮਸਤੀ ਫਿਰ ਉਤਰਦੀ ਨਹੀਂ, ਜੇ ਮਾਲਕ ਮਿਹਰਬਾਨੀ ਕਰ ਦੇਵੇ। ਮਿਹਰਬਾਨੀ ਤਾਂ ਕਰਦਾ ਜੇ ਨੀਤ ਸਾਫ਼ ਹੋਵੇ। ਜੇ ਬਾਕੀ ਨਸ਼ਿਆਂ ਤੋਂ ਪਰਹੇਜ਼ ਕਰੋ, ਮਾਲਕ ਅੱਗੇ ਪ੍ਰੇ ਕਰੋ, ਐ ਮੇਰੇ ਮਾਲਕ, ਮੈਨੂੰ ਆਪਣੇ ਨਜ਼ਰਾਂ ਦੇ ਪਿਆਲੇ ਚੋਂ ਇੱਕ ਇੱਕ ਕਤਰਾ ਹੀ ਪਿਲਾ ਦੇ ਬਸ। ਉਹ ਸਾਰੀ ਆਹ ਛੋਟੀ ਜਿਹੀ ਜ਼ਿੰਦਗੀ ਇੱਕ ਕਤਰੇ ਦੇ ਕਰੋੜਵੇਂ ਹਿੱਸੇ ਨਾਲ ਵੀ ਜ਼ਿੰਦਗੀ ਨਸ਼ੇ 'ਚ ਗੁਜ਼ਰ ਜਾਂਦੀ ਹੈ। ਯਕੀਨ ਕਰੋ ਮੇਰੇ ਤੇ।
ਸੋ ਮੇਰੀ ਬੇਨਤੀ ਇਹੋ ਹੀ ਆ ਕਿ ਇੱਥੇ ਕਿਸੇ ਵੀ ਤਰ੍ਹਾਂ ਦੀ ਕਰਾਮਾਤ ਨਹੀਂ ਹੁੰਦੀ। ਇੱਥੇ ਅੰਧ ਵਿਸ਼ਵਾਸ ਲੈ ਕੇ ਨਾ ਆਓ। ਇੱਥੇ ਕੋਈ ਐਸਾ ਬੰਦਾ ਨਹੀਂ ਜਿਹੜਾ ਮੱਥੇ ਸ਼ੱਥੇ ਟਿਕਾ ਸਕੇ, ਵਿੱਚੇ ਮੈਂ, ਵਿੱਚੇ ਕੋਈ ਹੋਰ। ਇੱਥੇ ਇੱਕੋ ਹੀ ਬਾਦਸ਼ਾਹ ਆ, ਉਹ bapu lal badshah। ਸੋ ਮੱਥੇ ਸ਼ੱਥੇ ਟੇਕਣਾ ਵੈਸੇ ਵੀ ਸ਼ਿਰਕ ਆ, ਗੁਨਾਹ ਆ। ਬੰਦਾ ਬੰਦੇ ਨੂੰ ਮੱਥਾ ਕਿਉਂ ਟੇਕੇ? ਆਪਣੇ ਮਾਂ ਬਾਪ ਨੂੰ ਤੁਸੀਂ ਟੇਕ ਸਕਦੇ ਆ ਜਾਂ ਆਪਣੇ ਮੁਰਸ਼ਿਦ ਦੀ ਵੀ। ਆਮ ਤੌਰ 'ਤੇ ਤਾਂ ਇਸ ਤਰ੍ਹਾਂ ਹੈ ਕਿ ਇੱਥੋਂ ਦਿਲ 'ਚ ਹੋਣਾ ਚਾਹੀਦੀ ਮੁਹੱਬਤ। ਆਪਣੇ ਇੱਥੇ ਬਹੁਤ ਇਸ ਗੱਲ ਦਾ ਬੜਾ ਹੈ ਕਿ ਉਹਨਾਂ ਨੂੰ ਸੈਟਿਸਫੈਕਸ਼ਨ ਨਹੀਂ ਮਿਲਦੀ ਜਿੰਨੀ ਦੇਰ। ਉਹਨਾਂ ਨੂੰ ਕੀ ਪਤਾ, ਇੱਕ ਗੁਨਾਹਗਾਰ ਬੰਦਾ, ਉਹਨੂੰ ਕੱਪੜੇ ਸ਼ੱਪੜੇ ਪਾ ਕੇ ਉਹਨੂੰ ਬਾਬਾ ਬਣਾ ਦਿਓ ਤਾਂ ਦੇ ਮੱਥੇ ਤੇ ਮੱਥੇ ਟਿਕਾਉਂਦੇ ਆ, ਤੇ ਉਹ ਫਿਰ ਗੁਨਾਹ, ਉਹ ਵੀ ਗੁਨਾਹਗਾਰ ਆ ਤੇ ਜਿਹੜਾ ਟਿਕਾਉਣ ਵਾਲਾ ਉਹ ਵੀ। ਸੋ ਇਸ ਕਰਕੇ ਇੱਥੇ ਕੋਈ ਚਮਤਕਾਰ ਨਹੀਂ ਹੁੰਦਾ। ਸਭ ਤੋਂ ਵੱਡਾ ਚਮਤਕਾਰ ਇਹੋ ਹੀ ਆ ਕਿ ਜਿਹੜਾ ਸਾਫ਼ ਨੀਤ ਨਾਲ ਆ ਗਿਆ, ਉਹ ਖਾਲੀ ਨਹੀਂ ਗਿਆ। ਤੇ ਇੱਦਾਂ ਦਾ ਕੋਈ ਮੰਤਰ ਸ਼ੰਤਰ ਪੜ੍ਹਨ ਵਾਲੇ, ਧਾਗੇ ਤਵੀਤ ਦੇਣ ਵਾਲੇ ਜਾਂ ਇਸ ਤਰ੍ਹਾਂ ਦੇ ਬੰਦੇ ਇੱਥੇ ਜ਼ਿਆਦਾ ਦੇਰ ਰਹਿੰਦੇ ਹੀ ਨਹੀਂ ਗੇ। ਸੋ ਮੇਰੀ ਇਹੋ ਹੀ ਬੇਨਤੀ ਹੈ ਲੋਕਾਂ ਨੂੰ ਕਿ ਅਸਲੀ ਸਪਿਰਚੁਅਲਿਜ਼ਮ, ਅਸਲੀ ਸੂਫੀਜ਼ਮ, ਅਸਲੀ ਰੂਹਾਨੀਅਤ, ਮਾਰਫਤ, ਕੋਈ ਵੀ ਨਾਂ ਦੇ ਦਿਓ, ਤਸੱਵੁਫ, ਅਧਿਆਤਮਕਵਾਦ ਵਿੱਚ ਮਿਰੇਕਲ ਲਈ ਕੋਈ ਜਗ੍ਹਾ ਨਹੀਂ, ਕਰਾਮਾਤ ਲਈ ਕੋਈ ਜਗ੍ਹਾ ਨਹੀਂ। ਹਾਂ, ਕਰਾਮਾਤ ਫਕੀਰ ਕਰਦੇ ਨਹੀਂ, it's happened, ਇਹ ਬਾਈ ਪ੍ਰੋਡਕਟ ਜਿਹਾ ਹੈਗਾ, ਚਲਦੇ ਚਲਦੇ ਕੁਛ ਹੋ ਜਾਂਦਾ, ਪਰ ਉਹਨਾਂ ਦੀ ਖਵਾਹਿਸ਼ ਨਹੀਂ ਹੁੰਦੀ। ਜਿਹੜਾ ਇਹ ਕਲੇਮ ਕਰਦਾ ਕਿ ਮੈਂ ਕਰ ਸਕਦਾ, ਉਹ ਕੱਖ ਨਹੀਂ ਕਰ ਸਕਦਾ। ਸੋ ਇਸ ਕਰਕੇ ਵਹਿਮਾਂ ਭਰਮਾਂ 'ਚ ਨਹੀਂ ਪੈਣਾ, ਖੁਸ਼ੀ ਦੇ ਨਾਲ, ਇੱਕਦਮ ਖੁਸ਼ੀ ਨਾਲ ਆਓ, ਖੁਸ਼ੀਆਂ ਨਾਲ ਜਾਓ। ਜਿੱਦਾਂ ਦਾ ਵੀ ਅਸੀਂ ਜਿੰਨੀ ਵੀ ਸੇਵਾ ਤੁਹਾਡੀ ਕਰ ਸਕਦੇ ਹਾਂ, ਕਰਾਂਗੇ। Thank you very much.
ਤਾਂ ਮੇਲਾ ਹੋ ਰਿਹਾ, ਕੀ ਕਹਿਣਾ ਚਾਹੋਗੇ?
Almast Bapu Lal Badshah ji ਦਾ ਸਾਲਾਨਾ ਮੇਲਾ 42ਵਾਂ ਸਾਈਂ ਹੰਸ ਦਰਵੇਸ਼ ਉਹਨਾਂ ਦੀ ਰਹਿਨੁਮਾਈ ਥੱਲੇ ਔਰ ਪ੍ਰਸ਼ਾਸਨ ਦੀ ਰਹਿਨੁਮਾਈ ਥੱਲੇ ਹੋ ਰਿਹਾ ਆ। ਇਹਦੇ ਵਿੱਚ ਸਾਰੇ ਪ੍ਰਬੰਧ ਜਿਹੜੇ ਆ ਸੰਗਤ ਦੇ ਆਉਣ ਜਾਣ ਦੇ, ਸੰਗਤ ਦੇ ਲੰਗਰ ਦੇ, ਪਾਣੀ ਦੇ ਜਾਂ ਹੋਰ ਵੀ ਜਿਹੜੇ ਪੁਖਤਾ ਪ੍ਰਬੰਧ ਆ, ਸਾਰੇ ਹੋ ਚੁੱਕੇ ਆ। ਔਰ ਅਸੀਂ ਇਹੀ ਅਪੀਲ ਕਰਦੇ ਆ ਸੰਗਤ ਨੂੰ ਵੀ ਤੁਸੀਂ ਸਾਰੇ ਆ ਕੇ ਮੇਲੇ ਦੀ ਰੌਣਕ ਨੂੰ ਵਧਾਓ ਔਰ ਬਾਪੂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਗਿੱਲ ਸਾਹਿਬ, ਇਹ ਆਪਣੇ ਲੱਖਾਂ ਸ਼ਰਧਾਲੂਆਂ ਨੇ ਆਉਣਾ, ਕਿਉਂਕਿ 3 ਦਿਨਾਂ ਦੇ ਵਿੱਚ ਵਿਜ਼ਿਟ ਮੱਥਾ ਟੇਕਣ ਆਉਂਦੇ ਆ। ਇਹਦੇ ਲਈ ਕੋਈ ਡਾਕਟਰਾਂ ਦੀ ਟੀਮ ਜਾਂ ਉਹਨਾਂ ਦੀ ਵੀ ਇੱਥੇ ਐਂਬੂਲੈਂਸ ਵਗੈਰਾ ਵਗੈਰਾ ਦੀ ਮੁਹੱਈਆ ਹੋਊਗੀ?
ਹਾਂ, ਇਹ ਸਾਰਾ ਪੁਖਤਾ ਪ੍ਰਬੰਧ ਮੈਂ ਇਹੀ ਕਿਹਾ ਆ ਵੀ ਪ੍ਰਸ਼ਾਸਨ ਨੂੰ ਸਾਰੇ ਪੁਖਤਾ ਪ੍ਰਬੰਧ ਜਿਹੜੇ ਆ ਉਹ ਕਰ ਲਏ ਆ, ਜਿਹਦੇ ਵਿੱਚ ਫਾਇਰ ਬ੍ਰਿਗੇਡ, ਐਂਬੂਲੈਂਸ ਜਾਂ ਜਿੰਨੇ ਵੀ ਡਿਪਾਰਟਮੈਂਟ ਆ ਉਹ ਸਾਰੇ ਇੱਥੇ ਹਾਜ਼ਰ ਹੋਣਗੇ ਔਰ ਕਿਸੇ ਵੀ ਤਰ੍ਹਾਂ ਦੀ ਕਿਸੇ ਸੰਗਤ ਨੂੰ ਤਕਲੀਫ ਨਹੀਂ ਆਊਗੀ। ਉਹਦਾ ਫੌਰੀ ਤੌਰ ਤੇ ਸਾਰਾ ਹੱਲ ਕੀਤਾ ਹੋਇਆ ਹੈ।
ਓਕੇ।
bapu lal badshah ji ਦਾ ਮੇਲਾ ਆ ਗਿਆ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ?
ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। almast bapu lal badshah ਸਰਕਾਰ ਦਾ ਸਾਲਾਨਾ ਉਰਸ, ਸਾਲਾਨਾ ਮੇਲਾ ਇਸ ਸਾਲ ਵੀ ਸਾਈਂ ਹੰਸ ਦਰਵੇਸ਼ ਜੀ ਦੀ ਰਹਿਨੁਮਾਈ ਦੇ ਹੇਠ ਹੋ ਰਿਹਾ। 18, 19, 20 ਜੁਲਾਈ ਨੂੰ ਇਹ ਮੇਲਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਇਸ ਵਾਰ ਵੀ ਇਸ ਮੇਲੇ ਦੇ ਵਿੱਚ ਜਿੱਥੇ ਕਵਾਲ ਕਲਾਕਾਰ ਪਹੁੰਚ ਰਹੇ ਆ, ਵੱਡੇ ਵੱਡੇ ਵਿਦਵਾਨ ਪਹੁੰਚ ਰਹੇ ਆ, ਸੋ ਕਲਾਕਾਰਾਂ ਦੀ ਲਿਸਟ ਬਹੁਤ ਲੰਬੀ ਆ ਜੀ। ਹਰ ਵਧੀਆ ਤੋਂ ਵਧੀਆ ਸਿੰਗਰ ਇੱਥੇ ਪਹੁੰਚ ਰਹੇ। ਉਹਨਾਂ ਵਿੱਚ ਮਾਸਟਰ ਸਲੀਮ ਜੀ, ਫਿਰੋਜ਼ ਖਾਨ ਜੀ, ਗੁਲਾਬ ਸਿੱਧੂ ਜੀ, ਮਨਜੀਤ ਸਹੋਤਾ ਜੀ। ਫਿਰ ਕਵਾਲਾਂ ਦੀ ਗੱਲ ਕਰੀਏ, ਇਸ਼ਰਤ ਅਲੀ ਜੀ, ਫਿਰ ਕਰਾਮਤ ਅਲੀ ਜੀ, ਸੁਲਤਾਨਾ ਨੂਰਾ ਜੀ, ਸਾਬਰੀ ਸਾਹਿਬ, ਅਸਲਮ ਅਲੀ ਜੀ, ਰੂਬੀ ਖਾਨ ਜੀ। ਇਹ 18 ਦੀ ਰਾਤ ਨੂੰ ਮਹਿਫਲ ਹੈ। 19 ਦੀ ਰਾਤ ਨੂੰ ਮਹਿਫਲ ਜੀ ਖਾਨ ਸਾਹਿਬ ਉਹ ਕਰਨਗੇ ਜੀ। ਫਿਰ ਉਹਨਾਂ ਦੇ ਨਾਲ ਆਦੀ ਜੀ ਆ, ਬਹੁਤ ਅੱਛੇ ਫਨਕਾਰ ਨੇ, ਉਹਨਾਂ ਨੇ ਮਹਿਫਲ ਕਰਨੀ ਹੈ ਨਾਲ। ਉਸ ਤੋਂ ਬਾਅਦ 20 ਤਰੀਕ ਨੂੰ ਫਿਰ ਜੀ ਖਾਨ ਜੀ, ਗੁਲਾਬ ਸਿੱਧੂ, ਰਣਜੀਤ ਰਾਣਾ, ਬਲਕਾਰ ਅਣਖੀਲਾ, ਮਨਜਿੰਦਰ ਗੁਲਸ਼ਨ ਜੀ, ਉਹ 20 ਤਰੀਕ ਨੂੰ ਹਾਜ਼ਰੀ ਲਵਾਉਣਗੇ। ਸੋ ਇੱਕ ਰੰਮੀ ਰੰਧਾਵਾ, ਪ੍ਰਿੰਸ ਰੰਧਾਵਾ ਜੀ, ਇਹ ਵੀ ਬਹੁਤ ਪੰਜਾਬੀ ਸੱਭਿਆਚਾਰ ਨੂੰ ਪ੍ਰਮੋਟ ਕਰਦੇ, ਨਾਲ ਉਹਨਾਂ ਦੇ ਕੁਲਦੀਪ ਰੰਧਾਵਾ ਜੀ, ਇਸ ਵਾਰੀ ਉਹ ਵੀ ਸਪੈਸ਼ਲ ਤੌਰ ਤੇ 19 ਤਰੀਕ ਨੂੰ ਹਾਜ਼ਰੀ ਲਵਾਉਣਗੇ। ਇਸ ਤੋਂ ਇਲਾਵਾ ਹੋਰ ਪੰਜਾਬ ਦੇ ਨਾਮੀ ਗ੍ਰਾਮੀ ਤੁਹਾਨੂੰ ਪਤਾ ਕਿ ਕਲਾਕਾਰ ਇੱਥੇ ਪਹੁੰਚਦੇ ਨੇ ਜੀ।
ਇੱਕ ਨਾ ਬਲਰਾਜ ਭਾਈ, ਸਸਪੈਂਸ ਵੀ ਰੱਖਿਆ ਜਾਂਦਾ ਤੁਹਾਡੇ ਵੱਲੋਂ, ਮੈਂ ਦੇਖਿਆ ਹਰ ਸਾਲ ਮੇਲੇ ਤੇ ਕੋਈ ਨਾਮੀ ਸਿੰਗਰ ਹੋਰ ਵੀ ਵੱਡੇ ਜਿਹੜੇ ਕੋਈ, ਮੈਂ ਚਾਹੁੰਦਾ ਉਹ ਵੀ ਅਨਾਉਂਸ ਕਰ ਦਿੱਤਾ ਜਾਵੇ।
ਨਹੀਂ, ਨਾਮੀ ਆ ਜੀ ਸਾਰੇ, ਅਸੀਂ ਤਾਂ ਕੋਈ ਰੱਖਿਆ ਹੀ ਨਹੀਂ ਓਹਲਾ ਤੇ।
ਫਿਰ ਸਸਪੈਂਸ ਸਰਪ੍ਰਾਈਜ਼ ਨਹੀਂ ਨਾ ਰਿਹਾ।
<laughs> ਪੰਜਾਬ ਦਾ ਹਰ ਹਰ ਕਲਾਕਾਰ, ਇੱਥੇ ਕੋਈ ਕਲਾਕਾਰ ਬਣ ਕੇ ਆਇਆ ਹੀ ਨਹੀਂ ਅੱਜ ਤੱਕ।
ਜੀ ਜੀ ਜੀ।
ਜਿੰਨੇ ਵੀ ਕਲਾਕਾਰ ਆਏ ਆ, ਤੁਸੀਂ ਦੇਖਿਆ ਕਿ ਇੱਥੇ ਕੋਈ ਦੁਨੀਆ ਦਾ ਐਸਾ ਕਲਾਕਾਰ ਨਹੀਂ ਹੈ ਜਿਹਨੇ ਇੱਥੇ ਪਰਫਾਰਮ ਨਹੀਂ ਕੀਤਾ। ਸਾਰੇ ਬਾਪੂ ਜੀ ਨੂੰ ਪਿਆਰ ਕਰਦੇ, ਬਾਪੂ ਜੀ ਨੂੰ ਚਾਹੁਣ ਵਾਲੇ ਆ। ਬਸ ਇੱਕ ਛੋਟੇ ਜਿਹੇ ਸੱਦੇ ਤੇ ਸਾਰੇ ਪਹੁੰਚਦੇ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।